ਸਤਿ ਸ਼੍ਰੀ ਅਕਾਲ ਜੀ ਕਿਸਾਨ ਵੀਰੋ। ਕਿਸਾਨ ਵੀਰੋ, ਤੁਹਾਨੂੰ ਇੱਕ ਨਾ ਮੈਂ ਚੀਜ਼ ਦਿਖਾਉਣ ਲੱਗਿਆ ਬਿਲਕੁਲ ਭੋਲੇ ਕਿਸਾਨ ਦੇ, ਪਰ ਮੈਂ ਵੀਡੀਓ 'ਚ ਤੁਹਾਨੂੰ ਫਿਰ ਵੀ ਗੱਲ ਕਹਿਣਾ ਕਿ ਬਾਈ ਬਣ ਕੇ ਇੰਨੇ ਭੋਲੇ ਵੀ ਨਾ ਬਣੋ ਕਿ ਤੁਹਾਨੂੰ ਜਮੀ ਨਾ ਚੀਜ਼ ਦਾ ਪਤਾ ਲੱਗੇ, ਮਾੜੀ ਸੁੱਧ ਤੁਹਾਨੂੰ ਰੱਖਣੀ ਪੈਣੀ ਆ। ਹੁਣ ਮੈਂ ਨਾ ਖੇਤ ਵਿੱਚ ਗਿਆ ਸੀ ਬਾਈ ਦੇ। ਹੁਣ ਬਾਈ ਭਲੇ ਮਾਨਸ ਨੇ ਆਹ ਆਲਮੰਡ ਟੌਪ ਹੈ, ਬਹੁਤ ਵਧੀਆ ਦਵਾਈ ਹੈ ਇਹ ਮਿਰਚ ਦੀ ਫਰੂਟ ਵਾਸਤੇ। ਤੇ ਤਕਰੀਬਨ ਇਹ ਤੁਸੀਂ ਐ ਮੰਨ ਲਓ ਵੀ ਤਿੰਨ ਤੇ ਤਿੰਨ ਛੇ ਤੇ ਨੌਂ ਤੇ ਦਸ, ਇਹ ਦਸ ਪੁੜੀਆਂ ਬਿਲਕੁਲ ਨਵੀਂ ਡੇਟ ਦੀਆਂ, ਦੇਖੋ ਦੋ ਹਜ਼ਾਰ ਉਨੱਤੀ ਤੱਕ ਹੀ ਡੇਟ ਪਈ ਹੋਈ ਹੈ। ਤੇ ਬਾਈ ਨੇ ਇਹ ਕੂੜੇ ਸਿੱਟ ਤੇ, ਕਹਿੰਦਾ ਬਾਈ ਸਾਡੇ ਕੰਮ ਨਹੀਂ, ਪਿਛਲੇ ਸਾਲ ਆਈਆਂ ਹੋਈਆਂ। ਕਹਿੰਦਾ ਵੀਰ ਬਣ ਕੇ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਚੀਜ਼ਾਂ ਨਾ ਕਰਿਆ ਕਰੋ, ਚੀਜ਼ ਤੁਹਾਡੇ ਕੰਮ ਦੀ ਹੈ। ਜੇ ਤੁਹਾਨੂੰ ਨਹੀਂ ਪਤਾ ਲੱਗਦਾ, ਜੇ ਤੁਹਾਨੂੰ ਨਹੀਂ ਪਤਾ ਲੱਗਦਾ, ਸੋ ਦਵਾਈਆਂ ਆਪਾਂ ਸਾਰੀਆਂ ਬਾਈ ਨੂੰ ਚੁਕਾ ਦਿੱਤੀਆਂ ਤੇ ਇਹਨਾਂ ਨੂੰ ਵਰਤੋਂ ਵਿੱਚ ਆਪਾਂ ਲੈ ਕੇ ਆਵਾਂਗੇ। ਸਾਡੇ ਕਿਸਾਨ ਵੀਰ ਕੁਛ ਤਾਂ ਵਿਚਾਰੇ ਹਾਲਾਤ ਵੀ ਇਹੋ ਜਿਹੇ ਬਣੇ ਹੋਏ ਐ, ਕੁਛ ਸਰਕਾਰਾਂ ਇਹੋ ਜਿਹੀਆਂ ਬਣੀਆਂ ਹੋਈਆਂ ਤੇ ਕੁਛ ਸਾਡੇ ਜਿਹੜੀ ਅਨਪੜ੍ਹਤਾ ਅਸੀਂ ਉਹਨਾਂ ਵੀ ਸਾਨੂੰ ਮਾਰ ਰੱਖਿਆ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਆਪਣੇ ਬੱਚੇ ਨੂੰ ਐਜੂਕੇਸ਼ਨ ਜ਼ਰੂਰ ਬਣਾਓ, ਤੁਸੀਂ ਪੜ੍ਹਾਈ ਉਹਦੀ ਜ਼ਰੂਰ ਕਰਾਓ, ਚਾਹੇ ਤੁਹਾਡਾ ਖੇਤ ਦਾ ਕੰਮ ਘੱਟ ਹੋ ਜੇ ਕੋਈ ਦਿੱਕਤ ਨਹੀਂ, ਆਪਣੇ ਬੱਚੇ ਨੂੰ ਸਟੱਡੀ ਲਾਜ਼ਮੀ ਕਰਾਓ, ਕਿਉਂਕਿ ਜਿਹੜੇ ਆਉਣ ਵਾਲਾ ਯੁੱਗ ਹੈ, ਆਉਣ ਵਾਲਾ ਟਾਈਮ ਹੈ, ਉਹ ਸਾਰਾ ਖੇਤੀ ਦਾ ਹੀ ਹੈ, ਸੌਰੀ ਪੜ੍ਹਾਈ ਦਾ ਹੀ ਹੈ, ਕਿਉਂਕਿ ਪੜ੍ਹਾਈ ਤੋਂ ਬਿਨਾਂ ਜਿਹੜੀ ਖੇਤੀ ਹੈ ਉਹ ਵੀ ਸੰਭਵ ਨਹੀਂ ਹੋ ਸਕਦੀ। ਕਿਉਂਕਿ ਹੁਣ ਜੇ ਦੇਖਿਆ ਆਪਾਂ ਦੇਖਿਆ ਬਾਈ ਨੇ ਘੱਟੋ ਘੱਟ ਸਮਾਨ ਕਿੰਨਾ ਸੱਟ ਰੱਖਿਆ ਸੀ, ਚਾਰ ਪੰਜ ਦਵਾਈ ਜਿਹੜੀ ਕੂੜੇ ਸੱਟ ਰੱਖੀ ਸੀ। ਜੇ ਮੰਨ ਲਓ ਆਪਾਂ ਇਹ 'ਚ ਨਾ ਗੇੜਾ ਵੱਜਦਾ, ਇਹਨਾਂ ਨੇ ਐਂ ਕਰਕੇ ਖਤਮ ਕਰਕੇ ਇਹਨੂੰ ਅੱਗ ਲਾ ਕੇ ਸਾੜ ਦੇਣਾ ਸੀ ਤੇ ਪੰਜ ਹਜ਼ਾਰ ਦਾ ਥੱਲੇ ਨੁਕਸਾਨ ਹੋ ਗਿਆ ਸੀ। ਸੋ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਓ, ਸਟੱਡੀ ਸਭ ਤੋਂ ਮੇਨ ਧੁਰਾ ਹੈ ਆਪਣੀ ਖੇਤੀ ਦਾ ਵੀ, ਆਪਣੇ ਘਰ ਦਾ ਵੀ, ਕਿਉਂਕਿ ਪੜ੍ਹਿਆ ਇੱਕ ਬੱਚਾ ਜੇ ਪੜ੍ਹ ਜਾਂਦਾ ਹੈ ਤਾਂ ਚਾਰ ਪੀੜ੍ਹੀਆਂ ਨੂੰ ਉਹ ਸੁਧਾਰ ਕਰ ਲੈਂਦਾ। ਸੋ ਜਿਹੜੇ ਵੀ ਸੱਜਣ ਮਿੱਤਰ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਆਪਣਾ ਸਬਸਕ੍ਰਾਈਬ ਕਰ ਲਓ, ਖੇਤੀਬਾੜੀ ਅਪਡੇਟ ਚੈਨਲ ਨੂੰ YouTube ਤੇ ਜਾ ਕੇ ਸਬਸਕ੍ਰਾਈਬ ਕਰ ਲਓ ਤੇ Facebook ਤੇ ਜਾ ਕੇ ਫੋਲੋ ਕਰ ਲਓ। ਤੇ ਤੁਹਾਡੇ ਲਈ ਆਪਾਂ ਵੀਡੀਓ ਵੀਡੀਓ ਨਵੇਂ ਤੋਂ ਨਵੇਂ ਲੈ ਕੇ ਆਉਂਦੇ ਰਹਿੰਦੇ ਹਾਂ। ਕੋਸ਼ਿਸ਼ ਕਰੀਏ ਵੀ ਚੰਗੀਆਂ ਵੀਡੀਓ ਪਾਈਏ ਤੇ ਚੰਗੀਆਂ ਕੰਮ ਵਾਲੀਆਂ ਗੱਲਾਂ ਹੋਣ, ਕੁਛ ਤੁਹਾਡੇ ਸਿੱਖੀਏ ਤੇ ਕੁਝ ਜਿੰਨਾ ਕੁ ਸਾਨੂੰ ਪਰਮਾਤਮਾ ਨੇ ਬਖਸ਼ਿਆ ਅਸੀਂ ਤੁਹਾਨੂੰ ਦੱਸੀਏ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ ਜੀ। ਤਾਂ ਤੁਸੀਂ ਆਪਣੇ ਨੇੜੇ ਦੇ ਕਿਸੇ ਵੀ ਡੀਲਰ ਨੂੰ, ਦੁਕਾਨਦਾਰ ਨੂੰ ਫੋਟੋ ਪਾ ਕੇ ਪੁੱਛ ਸਕਦੇ ਬਈ ਇਹ ਦਵਾਈ ਸਾਡੇ ਕੀ ਕੰਮ ਆ ਸਕਦੀ ਹੈ ਜਾਂ ਕੀ ਇਹਦਾ ਕੰਮ ਅਸੀਂ ਲੈ ਸਕਦੇ ਹਾਂ। ਹੁਣ ਦੇਖੋ, ਇਹ ਦਸ ਪੁੜੀਆਂ ਤਕਰੀਬਨ ਪਈਆਂ ਇੱਕ ਕਿਲੋ 'ਚ, ਐ ਮੰਨ ਲਓ ਵੀ ਬਾਰਾਂ ਰੇਟ ਜਮਾਂ ਪਿਆ ਹੋਇਆ ਨਵਾਂ, ਤੇ ਹੋਰ ਬਹੁਤ ਕੁਛ ਆ। ਤੁਸੀਂ ਬਾਰਾਂ ਰੇਟ ਬਿਲਕੁਲ ਜਮਾਂ ਨਵਾਂ ਪਿਆ ਹੋਇਆ, ਤੁਹਾਨੂੰ ਦਿਖਾਉਣਾ। ਆਹ ਦੇਖ ਸਕਦੇ ਹੋ, ਬਾਰਾਂ ਰੇਟ ਬਿਲਕੁਲ ਨਵਾਂ ਤੇ ਨਵੀਂ ਡੇਟ ਦਾ ਪਿਆ ਹੋਇਆ। ਇਹ ਡੇਟ ਆ ਮਤਲਬ ਕਿ ਪਈ ਹੋਈ ਹੈ, ਛੱਬੀ ਤੱਕ ਦਾ ਮਾਲ ਪਿਆ ਹੋਇਆ। ਸੋ ਇਸ ਕਰਕੇ ਬਾਈ ਬਣ ਕੇ ਤੁਸੀਂ ਇਹ ਚੀਜ਼ਾਂ ਇੰਨੇ ਉਹ ਨਾ ਕਰਿਆ ਕਰੋ, ਕਿਉਂਕਿ ਤੁਹਾਡਾ ਨੁਕਸਾਨ ਪਹਿਲਾਂ ਹੀ ਬਹੁਤ ਹੋਈ ਜਾਂਦਾ ਹੈ। ਬਾਈ ਓਏ, ਹੁਣ ਬਾਈ ਨੂੰ ਖੇਤ ਆਪਾਂ ਆਵਾਜ਼ ਮਾਰ ਕੇ ਸੱਦਿਆ, ਉਹਨੂੰ ਜਿਹੜਾ ਮਾਲ ਹੈ ਉਹ ਚੁਕਾ ਕੇ ਆਪਾਂ ਇਕੱਠਾ ਕਰਾਉਂਦੇ ਆ, ਕਿਉਂਕਿ ਉਹਦੇ ਕੰਮ ਆਉਣੇ ਚੀਜ਼ਾਂ ਨੇ। ਤੇ ਮੈਂ ਫਿਰ ਹੱਥ ਬੰਨ੍ਹ ਕੇ ਮਾਫੀ ਮੰਗਦਾ, ਮੈਂ ਜਿਹੜੇ ਬਾਈ ਦੇ ਖੇਤ ਖੜਾ, ਬਾਈ ਗੁੱਸਾ ਵੀ ਨਾ ਕਰ ਜੇ, ਪਰ ਦੇਖੋ ਯਾਰ ਹਨਾ, ਸੱਚ ਤਾਂ ਕਹਿਣਾ ਹੀ ਬਣਦਾ। ਹੁਣ ਜੇ ਆਪਾਂ ਨਾ ਗੇੜਾ ਮਾਰਦੇ, ਮੰਨ ਲਓ ਵੀ ਇੱਕ ਕਿਲੋ ਬਾਰਾਂ ਰੇਟ ਪਿਆ ਘੱਟੋ ਘੱਟ ਸਾਢੇ ਚਾਰ ਸੌ ਰੁਪਏ ਦਾ, ਜੇ ਪੁੜੀ ਲਈਏ ਪੁੜੀ ਵੀ ਦੋ ਸੌ ਵੀਹ ਰੁਪਈਆਂ ਦੀ, ਢਾਈ ਸੌ ਦੀ ਇੱਕ ਪੁੜੀ ਹੈ, ਦਸ ਪੁੜੀਆਂ ਦਾ ਦੇਖ ਲਓ ਕਿੱਥੇ ਗੱਲ ਜਾਂਦੀ ਹੈ। ਤੇ ਇਹ ਨੁਕਸਾਨ ਬਹੁਤ ਵੱਡੇ ਹੈ। ਇਸ ਕਰਕੇ ਬਾਈ ਬਣ ਕੇ ਜਿੰਨੇ ਵੀ ਤੁਸੀਂ ਫਾਰਮ ਵੀਰੋ, ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੇ ਵਿਚਾਰੇ ਜਾਂ ਅਨਪੜ੍ਹ ਹੈ, ਜਿਨ੍ਹਾਂ ਨੂੰ ਨਹੀਂ ਪਤਾ ਚੀਜ਼ ਬਾਰੇ, ਤੁਸੀਂ ਆਪਣੇ ਨੇੜੇ ਦੇ ਦੁਕਾਨਦਾਰ ਤੋਂ ਪੁੱਛ ਸਕਦੇ ਹੋ ਵੀ ਇਹ ਚੀਜ਼ ਕੀ ਹੈ। ਧੰਨਵਾਦ ਸਭ ਦਾ, ਜਿਉਂਦੇ ਵੱਸਦੇ ਰਹੋ, ਵੀਡੀਓ ਸ਼ੇਅਰ ਕਰਿਓ ਔਰ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਖੇਤੀਬਾੜੀ ਅਪਡੇਟ ਚੈਨਲ।